ਤਾਂ ਹੁਣ ਸਾਡੇ ਕੋਲ ਨੈਕਸਟ ਕੁਐਸਚਨ ਹੈ ਕਿ ਪਾਈ ਦੀ ਕੀਮਤ, ਤੇ ਉਹਨੇ ਆਪਸ਼ਨਸ ਦਿੱਤੀਆਂ ਸਾਨੂੰ, ਬਰਾਬਰ ਹੈ 22/7, ਨੰਬਰ 2 ਤੇ ਲੈਸ ਦੈਨ ਹੈ 22/7, ਨੰਬਰ 3 ਤੇ ਗ੍ਰੇਟਰ ਦੈਨ ਹੈ 22/7 ਤੇ ਨੰਬਰ 4 ਤੇ ਕੋਈ ਵੀ ਨਹੀਂ। ਤਾਂ ਇਸ ਦੇ ਵਿੱਚੋਂ ਕਿਹੜੀ ਚੀਜ਼ ਠੀਕ ਹੈ, ਇਹ ਆਪਾਂ ਨੇ ਲੱਭਣਾ। ਤਾਂ ਹੁਣ ਦੇਖੋ, ਆਮ ਹੀ ਸਾਡੇ ਦਿਮਾਗ ਦੇ ਵਿੱਚ ਆਉਂਦਾ ਵੀ ਪਾਈ ਅਸੀਂ ਪੜ੍ਹਿਆ ਸੀ ਵੀ 22/7 ਹੈ, ਚਲੋ ਜੀ, ਇਸ ਨੂੰ ਅਸੀਂ ਆਪਸ਼ਨ ਨੂੰ ਕਰਤਾ ਟਿਕ। ਪਰ ਨਾ ਨਾ ਨਾ, ਗਲਤ ਹੋ ਜਾਊਗਾ, ਕਾਹਲੀ ਨਹੀਂ ਕਰਨੀ, ਦਿਮਾਗ ਲਗਾਉਣਾ। ਕਿਸ ਤਰ੍ਹਾਂ? ਤਾਂ ਪਾਈ ਦੀ ਵੈਲਿਊ ਹੈ ਜਿਹੜੀ, ਉਹ ਕਿੰਨੀ ਹੈ ਸਾਡੇ ਕੋਲ, ਅਸੀਂ ਪੜ੍ਹੀ ਹੈ 3.1415926 ਐਂਡ ਸੋ ਔਨ। ਲੇਕਿਨ ਆਖਿਰ ਅਗਰ ਅਸੀਂ 22/7 ਕਰਦੇ ਹਾਂ ਤਾਂ 22 ਨੂੰ ਅਸੀਂ ਵਿੱਚ ਰੱਖਦੇ ਹਾਂ, 7 ਤੇ ਕਰਾਂਗੇ ਭਾਗ, 7 ਤੀਆ 21, ਪੁਆਇੰਟ 7 ਏਕਮ 7, 3 30, 7 ਚੌਕਾ 28, 2 20, 7 ਦੂਨੀ 14, 6 60, 7 8 56, 4 40, 7 5 35, 5 50, 7 7 49। ਤਾਂ ਇਹ ਇਸ ਤਰ੍ਹਾਂ ਦਾ ਫੇਰ ਇਹੀ ਰਿਪੀਟ ਹੋ ਜਾਏਗਾ। ਉਹਦੇ 'ਚ ਨਾਨ ਰਿਪੀਟਿੰਗ, ਨਾਨ ਟਰਮੀਨੇਟਿੰਗ ਹੈ, ਇਸ 'ਚ 14 28 57, ਫਿਰ 14 28 57 ਆ ਜਾਣਾ ਸਾਡੇ ਕੋਲ। ਤਾਂ ਲੇਕਿਨ ਆਪਣਾ ਜਿਹੜਾ ਮੁੱਦਾ ਉਹ ਇਹ ਹੈ ਕਿ ਆਹ ਚੀਜ਼ ਆਪਾਂ ਚੈੱਕ ਕਰੋ। ਐਕਚੁਅਲੀ ਪਾਈ ਦੀ ਵੈਲਿਊ 3.1415, 22/7 ਨਾਲ ਕਿੰਨੀ ਆਈ ਹੈ? 3.1428। ਹੁਣ ਤੁਸੀਂ ਦੇਖੋ ਵੀ ਦੋਨਾਂ ਚੋਂ ਕਿਹੜਾ ਆ ਵੱਡਾ ਹੋ ਗਿਆ। ਇਹਦਾ ਮਤਲਬ ਪਾਈ ਦੀ ਕੀਮਤ ਹੈ ਐਗਜ਼ੈਕਟਲੀ ਜਿਹੜੀ ਹੈ ਉਹ ਕਿੰਨੀ ਹੈ? ਇਹ ਵਾਲੀ ਹੈ। ਪਰ 22/7 ਲਿਖਦੇ ਆ ਤਾਂ ਇਹ ਇੰਨੀ ਆਂਦੀ, ਇਹਦਾ ਮਤਲਬ ਇਹ ਵੱਡੀ ਹੈ। ਇਹਦਾ ਮਤਲਬ ਪਾਈ ਦੀ ਕੀਮਤ ਹੈ ਜਿਹੜੀ, ਆਹ ਵਾਲਾ ਆਪਸ਼ਨ ਠੀਕ ਆਊਗਾ ਸਾਡੇ ਕੋਲ, ਪਾਈ ਦੀ ਕੀਮਤ 22/7 ਵਾਲੀ ਕੀਮਤ ਨਾਲੋਂ ਛੋਟੀ ਹੈ। ਤਾਂ ਇਸ ਨੂੰ ਟਿਕ ਕਰਕੇ ਆਉਂਗੇ ਤਾਂ ਪੂਰੇ ਨੰਬਰ ਮਿਲਣਗੇ। ਆਇਆ ਨਾ ਮਜ਼ਾ? ਇਸ ਤਰ੍ਹਾਂ ਧਿਆਨ ਰੱਖਿਆ।